ਮੰਨੈ ਮਾਰਗ ਠਾਕ ਨਾ ਪਾਏ। ਇਹ ਹੈ ਜੀ ਚੌਦ੍ਹਵੀਂ ਪੌੜੀ ਦੀ ਪਹਿਲੀ ਪੰਕਤੀ, ਮੰਨੈ ਮਾਰਗ ਠਾਕ ਨਾ ਪਾਏ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੈ ਮਾਰਗ ਠਾਕ ਨਾ ਪਾਏ। ਮੰਨੇ ਭਾਵ ਜੇਕਰ ਉਸ ਪ੍ਰਭੂ ਪਰਮਾਤਮਾ ਦੀ ਗੱਲ ਨੂੰ ਮੰਨ ਲਵੇ। ਇਹ ਪਿਛਲੀ ਪੌੜੀ ਵਿੱਚ ਵੀ ਪੜ੍ਹਿਆ ਸੀ ਜੀ ਆਪਾਂ। ਇਹ ਦੂਸਰੀ ਪੌੜੀ ਹੈ ਜੀ, ਦੂਸਰੀ ਪੌੜੀ ਹੈ ਜਿਸ ਵਿੱਚ ਮੰਨੇ ਦੀ ਗੱਲ ਆਈ ਹੈ ਜੀ, ਵੀ ਜੇਕਰ ਤੂੰ ਮੰਨ ਲਵੇਂ ਫਿਰ ਕੀ ਹੋਊਗਾ। ਮਾਰਗ ਹੁੰਦਾ ਜੀ ਰਸਤਾ, ਰਸਤੇ ਦੇ ਵਿੱਚ ਗੱਗੇ ਨੂੰ ਸਿਆਰੀ ਹੈ, ਤੇਰੇ ਚੱਲਣ ਵਾਲੇ ਰਸਤੇ ਦੇ ਵਿੱਚ, ਤੇਰੇ ਚੱਲਣ ਵਾਲੇ ਰਾਹ ਦੇ ਵਿੱਚ। ਠਾਕ ਹੁੰਦਾ ਜੀ ਅੜਿੱਕਾ ਪੈਣਾ, ਰੁਕਾਵਟ ਪੈਣੀ, ਨਾ ਨੰਨੇ ਨੂੰ ਕੰਨਾ ਨਾ ਪਾਏ। ਉਸ ਰਸਤੇ ਦੇ ਵਿੱਚ ਕੋਈ ਅੜਿੱਕਾ ਨਹੀਂ ਪੈਂਦਾ ਜੀ, ਕੋਈ ਰੁਕਾਵਟ ਨਹੀਂ ਪੈਂਦੀ ਜੀ। ਤੇ ਸਿੱਧੇ ਸਿੱਧੇ ਅਰਥ ਨੇ। ਜੇ ਉਸ ਪ੍ਰਭੂ ਪਰਮਾਤਮਾ ਨੂੰ ਸਮਝ ਕੇ ਜਿਹੜਾ ਸੁਣੀਏ ਵਾਲੀ ਗੱਲ ਸੀ, ਉਸ ਨੂੰ ਪ੍ਰੀਤ ਲਾ ਕੇ, ਉਸ ਨੂੰ ਯਾਦ ਕਰਕੇ ਉਸ ਦੀ ਗੱਲ ਮੰਨ ਲਈਏ, ਉਸ ਨੂੰ ਆਪਣੇ ਹਿਰਦੇ ਵਿੱਚ ਵਸਾ ਲਈਏ। ਜੇ ਕੋ ਮਨ ਜਾਣੇ ਮਨ ਕੋਏ, ਠੀਕ ਹੈ ਜੀ, ਆਪਣੇ ਮਨ ਦੇ ਵਿੱਚ, ਆਪਣੇ ਹਿਰਦੇ ਵਿੱਚ, ਆਪਣੇ ਬੁੱਧੀ ਦੇ ਵਿੱਚ, ਫਿਰ ਕੀ ਹੋਵੇਗਾ ਜੀ, ਉਸ ਮਨੁੱਖ ਦੀ ਜ਼ਿੰਦਗੀ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ। ਠੀਕ ਹੈ ਜੀ। ਜ਼ਿੰਦਗੀ ਦੇ ਧਰਮ ਦੇ ਰਸਤੇ, ਧਰਮ ਕੀ ਹੈ ਜੀ? ਪ੍ਰਭੂ ਪਰਮਾਤਮਾ ਨੂੰ ਮਿਲਣਾ। ਧਰਮ ਹੈ ਫੇਥ, ਜਿਹਨੂੰ ਕਹਿ ਦਿੰਦੇ ਆ ਕਿ ਉਸਦੇ ਨਾਮ ਜਪਦੇ ਹੋਏ ਉਸ ਪਰਮਾਤਮਾ ਵਿੱਚ ਲੀਨ ਹੋ ਜਾਣਾ, ਇਹ ਹੈ ਜੀ ਧਰਮ। ਬਾਕੀ ਮਜ਼ਹਬ ਹੈ ਜੀ ਦੁਨੀਆ ਵਿੱਚ, ਜਿਵੇਂ ਸਿੱਖ ਧਰਮ ਕਹਿ ਦਿੰਦੇ ਆ ਜਿਹਨੂੰ, ਇਹ ਵੀ ਇੱਕ ਮਜ਼ਹਬ ਹੈ ਜੀ। ਮੁਸਲਮਾਨ ਧਰਮ ਕਹਿੰਦੇ ਆ, ਮਜ਼ਹਬ ਹੈ ਜੀ। ਈਸਾਈ ਧਰਮ ਕਹਿ ਦਿੰਦੇ ਆ, ਬੋਧੀ ਧਰਮ ਕਹਿ ਦਿੰਦੇ ਆ, ਮਜ਼ਹਬ ਹੈ ਜੀ। ਪਰ ਜਿਹੜਾ ਦੁਨੀਆ ਵਿੱਚ ਧਰਮ ਹੈ ਇੱਕ ਹੈ ਜੀ। ਸਗਲ ਧਰਮ ਮੇ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਭਾਵ ਸਾਰੀ ਦੁਨੀਆ ਦੇ ਧਰਮਾਂ ਵਿੱਚੋਂ, ਸਾਰੀ ਦੁਨੀਆ ਦੇ ਨਿਯਮਾਂ ਵਿੱਚੋਂ ਸ੍ਰੇਸ਼ਟ ਜਿਹੜਾ ਧਰਮ ਹੈ ਉਹ ਹੈ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਹੋਏ ਵਧੀਆ ਕਰਮ ਕਰਨੇ, ਚੰਗੇ ਕਰਮ ਕਰਨੇ ਜੀ। ਤੇ ਜਦੋਂ ਉਹ ਕਰਮ ਕਰਾਂਗੇ ਤਾਂ ਉਸ ਰਸਤੇ ਵਿੱਚ ਜਿਹੜੀ ਵਿਕਾਰਾਂ ਦੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਰੁਕਾਵਟ ਨਹੀਂ ਪੈਂਦੀ ਜੀ। ਕਿਉਂਕਿ ਸੋਚ ਕੇ ਦੇਖੋ, ਅੱਜ ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪ ਹੁੰਦਾ ਜੀ? ਚਾਹੇ ਸਾਡੇ ਵਿੱਚ ਕ੍ਰੋਧ ਹੈ, ਚਾਹੇ ਸਾਨੂੰ ਕਿਸੇ ਚੀਜ਼ ਦੀ ਲਾਲਚ ਹੈ ਜੀ, ਆਹ ਕਰ ਲਈਏ, ਜਾਂ ਸਾਨੂੰ ਹੋਰ ਕਿਸੇ ਚੀਜ਼ ਦੇ ਸਵਾਦਾਂ ਨੇ ਜਕੜਿਆ ਹੋਇਆ ਜੀ, ਭਾਵ ਵਿਕਾਰਾਂ ਦੇ ਸਵਾਦਾਂ ਨੇ ਜਦੋਂ ਸਾਨੂੰ ਖੋਹ ਲਿਆ, ਸਾਨੂੰ ਇਕੱਲੇ ਨਹੀਂ ਬੈਠਣ ਦਿੰਦੇ ਜੀ। ਸਾਡਾ ਮਨ ਕਹਿੰਦਾ ਮੇਰੇ ਕੋਲੋਂ ਇਕੱਲਿਆਂ ਰਹਿ ਨਹੀਂ ਹੁੰਦਾ, ਮੈਨੂੰ ਪੰਜ ਸੱਤ ਬੰਦੇ ਨਾਲ ਚਾਹੀਦੇ, ਮੈਨੂੰ ਕਿਸੇ ਦੇ ਨਾਲ ਗੱਲ ਕਰਨ ਨੂੰ ਚਾਹੀਦਾ, ਮੈਂ ਇਕੱਲਿਆਂ ਰਹਿ ਨਹੀਂ ਸਕਦਾ। ਠੀਕ ਹੈ ਜੀ। ਇਹ ਇਹਨਾਂ ਵਿਕਾਰਾਂ ਨੇ, ਇਹਨਾਂ ਸਵਾਦਾਂ ਨੇ ਦੁਨੀਆ ਦੇ ਨੇ ਜਿਹੜੀ ਆ ਬੰਦੇ ਦੇ ਰਸਤੇ ਵਿੱਚ, ਧਰਮ ਦੇ ਰਸਤੇ ਵਿੱਚ, ਉਸ ਪ੍ਰਭੂ ਪਰਮਾਤਮਾ ਨੂੰ ਮਿਲਣ ਦੇ ਰਸਤੇ ਵਿੱਚ ਰੁਕਾਵਟ ਬਣਾ ਕੇ ਰੱਖੀ ਹੋਈ ਹੈ ਜੀ, ਦੂਰ ਕੀਤਾ ਹੋਇਆ ਹੈ ਜੀ। ਪਰ ਗੁਰੂ ਮਹਾਰਾਜ ਕਹਿੰਦੇ ਨੇ ਜੇ ਤੂੰ ਉਸ ਪਰਮਾਤਮਾ ਦੀ ਗੱਲ ਮੰਨ ਲਏਗਾ, ਉਸ ਨੂੰ ਪਿਆਰ ਪਾ ਲਏਗਾ, ਉਸ ਦੇ ਨਾਲ ਯਾਰੀ ਦੋਸਤੀ ਪਾ ਲਏਗਾ, ਉਸ ਦੀ ਰਜ਼ਾ ਵਿੱਚ ਚੱਲੇਗਾ, ਨਾਮ ਸਿਮਰਨ ਕਰਦਿਆਂ ਹੋਇਆਂ, ਤਾਂ ਤੇਰੀ ਜ਼ਿੰਦਗੀ ਦੇ ਰਸਤੇ ਵਿੱਚ ਕੋਈ ਚੀਜ਼, ਤੇਰੀ ਜ਼ਿੰਦਗੀ ਦੇ ਧਰਮ ਦੇ ਰਸਤਿਆਂ ਵਿੱਚ, ਪਰਮਾਤਮਾ ਨੂੰ ਮਿਲਣ ਦੇ ਰਸਤੇ ਵਿੱਚ, ਮਾਰਗ ਇੱਕੋ ਹੈ ਜੀ, ਪਰਮਾਤਮਾ ਨੂੰ ਮਿਲਣਾ, ਉਸ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਪਏਗੀ ਜੀ, ਕੋਈ ਤੁਹਾਨੂੰ ਰੋਕ ਨਹੀਂ ਸਕਦਾ। ਆਓ ਦੇਖੀਏ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਕਹਿੰਦੇ ਹਨ ਜੀ।